ਸਤਿ ਸ਼੍ਰੀ ਅਕਾਲ ਜੀ ਡੀਪੀਸੀ ਪੰਜਾਬੀ ਦੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇਪੋ ਤੇ ਆਪਣੀ ਸਕਰੀਨ ਦੇ ਉੱਤੇ ਸਾਂਝੇ ਕਰ ਰਿਹਾ ਤੁਹਾਡੇ ਨਾਲ ਹੜ੍ਹਾਂ ਨੂੰ ਲੈ ਕੇ ਤੁਹਾਨੂੰ ਦੱਸੇ ਕਿ ਹੜਾਂ ਨੇ ਇਸ ਵਾਰ ਪੰਜਾਬ ਨੂੰ ਬਹੁਤ ਜ਼ਿਆਦਾ ਬੁਰੇ ਤਰੀਕੇ ਨਾਲ ਪ੍ਰਭਾਵਿਤ ਕੀਤਾ ਤੇ ਬਹੁਤ ਜ਼ਿਆਦਾ ਨੁਕਸਾਨ ਜਿਹੜੇ ਆ ਉਹ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਦੇਖ ਨੂੰ ਮਿਲੇ ਜਿੱਥੇ ਕੀ ਹੜਾਂ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਮਾਰੀਆਂ ਗਈਆਂ ਕਿਸਾਨਾਂ ਦੇ ਘਾਡੇ ਪਏ ਉੱਥੇ ਗਰੀਬ ਤਬਕੇ ਦੇ ਵੀ ਬਹੁਤ ਸਾਰੇ ਘਰ ਨੁਕਸਾਨੇ ਗਏ ਤੇ ਗਰੀਬ ਤਬਕੇ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਤਾਂ ਦੱਸਿਆ ਕਿ ਪਹਿਲੇ ਪੜਾ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਤੇ ਨੌਜਵਾਨਾਂ ਨੇ ਜੜਾਇਆ ਇਹਨਾਂ ਲੋਕਾਂ ਨੂੰ ਸੰਭਾਲ ਲਿਆ ਤੇ ਦੇ ਨਾਲ ਪ੍ਰਭਾਵਿਤ ਹੋਏ ਲੋਕਾਂ ਨੂੰ ਬਚਾਉਣ ਦੇ ਲਈ ਬਹੁਤ ਵੱਡੇ ਤਰੀਕੇ ਦੇ ਨਾਲ ਜਿਹੜਾ ਆ ਉਹ ਅੱਗੇ ਵਧੇ ਤੇ ਲੋਕਾਂ ਨੂੰ ਸੰਭਾਲ ਵੀ ਲਿਆ ਇੱਥੋਂ ਤੱਕ ਕਿ ਲੋਕਾਂ ਨੂੰ ਇਹ ਨਹੀਂ ਮਹਿਸੂਸ ਹੋਣ ਦਿੱਤਾ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋਇਆ ਪਰ ਨੁਕਸਾਨ ਹੋਇਆ ਬਹੁਤ ਵੱਡਾ ਹੁਣ ਗੱਲ ਕਰਨ ਲਈ ਜਾਏ ਕਿ ਇਹਨਾਂ ਨੁਕਸਾਨਾਂ ਦਾ ਵਰਪਾਈ ਕਿਵੇਂ ਕਰਨੀ ਹੈ ਤੇ ਉਹਦੇ ਲਈ ਤੁਹਾਨੂੰ ਦੱਈਏ ਕਿ ਪੰਜਾਬ ਸਰਕਾਰ ਵੀ ਅੱਗੇ ਆ ਰਹੀ ਹੈ ਜਿੱਥੇ ਕਿ ਸਮਾਜ ਸੇਵੀ ਸੰਸਥਾਵਾਂ ਲਗਾਤਾਰ ਪਹਿਲੇ ਦਿਨ ਤੋਂ ਲੱਗੀਆਂ ਹਾਂ ਨੇ ਕਿ ਇਹਨਾਂ ਨੂੰ ਜਿਹੜਾ ਆ ਹਰ ਤਰ੍ਹਾਂ ਦੀ ਜਿਹੜੀ ਉਸ ਹੌਲਤ ਦਿੱਤੀ ਜਾਵੇ ਤੇ ਨਾਲ ਦੀ ਨਾਲ ਸੰਸਥਾਵਾਂ ਇਸ ਉਪਰਾਲੇ ਲਈ ਵੀ ਅੱਗੇ ਆ ਰਹੀਆਂ ਨੇ ਕਿ ਉਹਨਾਂ ਦੇ ਡਿੱਗੇ ਘਰ ਫਸਲਾਂ ਦੇ ਜਿਹੜੇ ਨੁਕਸਾਨ ਜਾਂ ਰੇਤ ਜਿਹੜੀ ਉਹ ਕੱਢੀ ਜਾਵੇ ਹਾਲਾਂਕਿ ਬਹੁਤ ਸਾਰੀਆਂ ਸੰਸਥਾਵਾਂ ਨੇ ਆਪਣੇ ਕੋਲੋਂ ਡੀਜ਼ਲ ਦੇ ਕੇ ਟਰੈਕਟਰ ਦੇ ਕੇ ਜਿਹੜਾ ਆ ਉਹ ਖੇਤਾਂ ਦੇ ਵਿੱਚੋਂ ਰੇਤਾ ਕੱਢਣਾ ਸ਼ੁਰੂ ਕਰ ਦਿੱਤਾ ਹੈ ਤੇ ਪਰ ਹੁਣ ਤੰਦਾਂ ਦੀ ਇਹ ਕਿ ਪੰਜਾਬ ਸਰਕਾਰ ਨੇ ਵੀ ਇਹ ਐਲਾਨ ਕਰ ਦਿੱਤਾ ਹੈ ਕਿ ਬਹੁਤ ਜਲਦ ਜਿਹੜਾ ਆ ਵੈਕਟਰ ਤੇ ਰੇਤ ਕੱਢਣ ਦੇ ਲਈ ਮਿੱਟੀ ਕੱਢਣ ਦੇ ਲਈ ਖੇਤਾਂ ਨੂੰ ਪਧਰਾ ਕਰਨ ਦੇ ਲਈ ਜਿਹੜਾ ਆ ਉਹ ਪੰਜਾਬ ਸਰਕਾਰ ਵੀ ਅੱਗੇ ਆਏਗੀ ਉਹਨਾਂ ਨੇ ਕੁਝ ਰੁਪਏ ਜਿਹੜੇ ਨੇ ਉਹ ਇਸ ਕੰਮ ਦੇ ਲਈ ਵੀ ਦਿੱਤੇ ਜਾਣਗੇ ਤੇ ਕੁਝ ਜਿਹੜੇ ਵੱਡੇ ਨੁਕਸਾਨ ਹੋਏ ਨੇ ਉਹਦੇ ਵਾਸਤੇ ਵੀ ਜਿਹੜੇ ਆ ਉਹ ਚੈੱਕ ਦੇਣੇ ਸ਼ੁਰੂ ਕਰ ਦੇਣੇ ਨੇ ਕਿੰਨੀ ਤਰੀਕ ਤੱਕ ਕੀਤੇ ਜਾਣਗੇ ਉਹ ਤੁਸੀਂ ਆਪ ਹੀ ਸੁਣ ਲਵੋ ਪੰਜਾਬ ਦੇ ਇਸ ਬਹੁਤ ਹਿਸਟੋਰਿਕਲੀ ਗੰਭੀਰ ਸੰਕਟ ਤੇ ਜਿਹੜੀ 26 ਤਰੀਕ ਨੂੰ ਵੀ ਤੇ ਅੱਜ ਵੀ ਬੈਸ ਇਸ ਮੁਕੱਦਸ ਹਾਊਸ ਦੇ ਵਿੱਚ ਚੱਲੀ ਹੈ ਬੜੇ ਵਧੀਆ ਸੁਝਾਅ ਵੀ ਆਏ ਨੇ ਮੈਂ ਨੋਟ ਵੀ ਕੀਤੇ ਨੇ ਮੈਂ ਇੱਥੇ ਹੁਮਾ ਨਾਮਾ ਪਰ ਮੈਂ ਲਾਈਵ 11 ਵਜੇ ਜਦੋਂ ਤੁਹਾਨੂੰ ਆਵਾਜ਼ ਮਾਰੀ ਜਾਂਦੀ ਹੈ ਮਾਨਜੋਗ ਸਪੀਕਰ ਸਾਹਿਬ ਦੀ ਜੋ ਤੁਸੀਂ ਆ ਕੇ ਆਪਣੀ ਚੇਅਰ ਤੇ ਬੈਠਦੇ ਹੋ ਤਾਂ ਉਦੋਂ ਤੋਂ ਲੈ ਕੇ ਮੈਂ ਕੱਲਾ-ਕੱਲਾ ਸਾਰਾ ਜਿਹੜ ਜੋ ਵੀ ਬੋਲਦੇ ਨੇ ਚਾਹੇ ਉਹ ਵਿਪੱਖਸ਼ ਵੱਲੋਂ ਚਾਹੇ ਸਤਾਤਰੀ ਪਾਰਟੀ ਵੱਲੋਂ ਮੈਂ ਸਾਰੇ ਪੁਆਇੰਟ ਨੋਟ ਕੀਤੇ ਨੇ ਔਰ ਕੋਸ਼ਿਸ਼ ਕਰਾਂਗਾ ਕਿ ਮੈਂ ਸਾਰਿਆਂ ਦੇ ਜਵਾਬ ਵੀ ਦੇ ਸਕਾਂ ਤਾਂ ਕਿ ਇਸ ਮੁਕੱਦਸ ਹਾਊਸ ਦੇ ਵਿੱਚ ਜਿਸ ਮਕਸਦ ਲਈ ਆਪਾਂ ਇਕੱਠੇ ਹੋਏ ਆਂ ਉਹ ਪੂਰਾ ਹੋ ਸਕੇ ਕਿਉਂਕਿ ਬਿਲਕੁਲ ਸਹੀ ਰਾਣਾ ਗੁਰਜੀਤ ਜੀ ਨੇ ਵੀ ਕਿਹਾ ਕਿ ਸਾਡਾ ਕੰਮ ਹੈ ਸਵਾਲ ਕਰਨਾ ਸਾਡਾ ਕੰਮ ਹੈ ਹੈਲਦੀ ਕ੍ਰਿਟਿਸਿਜ਼ਮ ਕਰਨਾ ਤੇ ਕਿ ਹਾਬੀ ਜਾਂਦਾ ਹੈ ਕਿ ਜਿਹੜਾ ਦੋਸਤ ਕਮੀਆਂ ਦੱਸੇ ਉਹੀ ਤੁਹਾਡਾ ਅਸਲੀ ਦੋਸਤ ਹੁੰਦਾ ਹੈ ਤਾਰੀਫਾਂ ਕਰਨ ਵਾਲੇ ਮਾਨ ਸਾਹਿਬ ਕਹਿਣ ਵਾਲੇ ਭਾਜਪਾ ਸਾਹਿਬ ਕਹਿਣ ਵਾਲੇ ਬਹੁਤ ਹੁੰਦੇ ਨੇ ਪਰ ਜਿਹੜਾ ਕਹੇ ਕਿ ਆ ਇਦਾਂ ਠੀਕ ਕੀਤਾ ਜਾ ਸਕਦਾ ਇਹਨੂੰ ਆ ਕਰ ਲੈ ਨੂੰ ਖਲਾ ਅਸਲੀ ਦੋਸਤ ਉਹੀ ਹੁੰਦੇ ਆ ਸੋ ਇੱਕ ਦੋਸਤੀ ਭੂਮਿਕਾ ਨਿਭਾਉਣੀ ਚਾਹੀਦੀ ਹੈ ਗ੍ਰੋਦੀ ਪਾਰਟੀਆਂ ਨੂੰ ਅ ਸਰ ਸੋ ਪਹਿਲਾਂ ਤਾਂ ਮੈਂ ਉਹਨਾਂ ਲੱਖਾਂ ਨੌਜਵਾਨਾਂ ਦਾ ਜਿਨ੍ਹਾਂ ਨੇ ਆਪਣੀਆਂ ਜਾਨਾਂ ਖਤਰੇ 'ਚ ਪਾ ਕੇ ਲੋਕਾਂ ਦੀਆਂ ਜਾਨਾਂ ਨੂੰ ਬਚਾਇਆ ਜਿਨ੍ਹਾਂ ਨੇ ਬਿਨਾਂ ਕਿਸੇ ਇਨਵੀਟੇਸ਼ਨ ਦੇ ਗੁਰੂ ਸਾਹਿਬ ਦੀ ਪ੍ਰੇਰਣਾ ਲੈ ਕੇ ਟਾਲੀਆਂ ਆਪਣੀਆਂ ਰਸਨਾ ਨਾਲ ਭਰੀਆਂ ਤੇ ਚੱਲ ਪਏ ਉਹਨਾਂ ਲੋਕਾਂ ਦੀ ਮਦਦ ਕਰਨ ਲਈ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ ਬਹੁਤ ਸਾਰੀਆਂ ਪਾਰਟੀਆਂ ਦੇ ਵੀ ਹੋਣਗੇ ਬਹੁਤ ਸਾਰੇ ਐਨ ਜੀਓਜ਼ ਦੇ ਵੀ ਨਾਲ ਜੁੜੇ ਹੋਣਗੇ ਬਹੁਤ ਸਾਰੇ ਆਪਣੇ ਇੰਡੀਵਿਜੂਅਲ ਵੀ ਵਿਅਕਤੀਗਤ ਪਿੰਡਾਂ ਵੱਲੋਂ ਵੀ ਪਿੰਡ ਅਡਾਪਟ ਕੀਤੇ ਗਏ ਕਿ ਇਹ ਇਸ ਪਿੰਡ ਨੇ ਮਾਲਵੇ ਦੇ ਇਸ ਪਿੰਡ ਨੇ ਉੱਥੇ ਦੋ ਪਿੰਡ ਅਡਾਪਟ ਕੀਤੇ ਹੋਏ ਨੇ ਉਹ ਦੋਨੋਂ ਪਿੰਡਾਂ ਦੇ ਵਿੱਚ ਉਹ ਆਪਣੀ ਸਮਗਰੀ ਜਿਹੜੀ ਹੈ ਜੋ ਚਾਹੀਦਾ ਲੋਕਾਂ ਨੂੰ ਪੁੱਛ-ਪੁੱਛ ਕੇ ਉਹ ਭੇਜ ਰਹੇ ਨੇ ਐਨ ਡੀ ਆਰ ਐਫ ਦੀ ਟੀਮਾਂ ਭਾਰਦੀ ਫੌਜ ਜਿਨ੍ਹਾਂ ਨੇ ਸਾਨੂੰ 20 ਹੈਲੀਕਾਪਟਰ ਪ੍ਰੋਵਾਈਡ ਕਰਾਏ ਤੇ ਨਾਲ ਨਾਲ ਕਿਸ਼ਤੀਆਂ ਤੇ ਹੋਰ ਸਮੱਗਰੀ ਜਿਹੜੀ ਹੈ ਉਹ ਵੀ ਅ ਸਾਨੂੰ ਮੁਹੱਈਆ ਕਰਾਈ ਕਿਉਂਕਿ ਫੌਜ ਖੁਦ ਵੀ ਇਹਨਾਂ ਹੜ੍ਹਾਂ ਤੋਂ ਪੀੜਿਤ ਹੈ ਕਿਉਂਕਿ ਤਾਰ ਦੇ ਨਾਲ ਨਾਲ ਵੀ ਉਹਨਾਂ ਦੀਆਂ ਚੌਕੀਆਂ ਦਾ ਵੀ ਬਹੁਤ ਨੁਕਸਾਨ ਹੋਇਆ ਉਹਨਾਂ ਦਾ ਵੀ ਇਨਫਰਾਸਟ੍ਰਕਚਰ ਦਾ ਬਹੁਤ ਨੁਕਸਾਨ ਹੋਇਆ ਨਾਲ ਨਾਲ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਵਰਕਰ ਸਹਿਬਾਨ ਜਿਹੜੇ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਪੰਜਾਬੀ ਦੇ ਤੌਰ ਤੇ ਜਾ ਕੇ ਉੱਥੇ ਨੇ ਉਹਨਾਂ ਨੇ ਉਤੇ ਵੀ ਕਿਤੇ ਵੀ ਮਦਦ ਕੀਤੀ ਚਾਹੇ ਕੋਈ ਇੱਕ ਮੱਛਰਦਾਨੀ ਵੀ ਦੇ ਗਿਆ ਕਿਸੇ ਨੂੰ ਦੋ ਕੰਬਲ ਵੀ ਦੇ ਗਿਆ ਕੋਈ ਰੋਟੀ ਖਾਣ ਨੂੰ ਦੇ ਗਿਆ ਕੋਈ ਕਿਸੇ ਨੂੰ ਬਾਹਰ ਕੱਢ ਕੇ ਲੈ ਆ ਕੇ ਤੰਬੂ ਵੀ ਲਾਤਾ ਕਿਸ ਨੇ ਤਾਂ ਸਭ ਕੁਝ ਇਸ ਜੱਗ ਦੇ ਵਿੱਚ ਪਰਵਾਨ ਹੈ ਜੀ ਸੋ ਆਪਣੀ ਆਪਣੀ ਸਮਰੱਥਾ ਮੁਤਾਬਕ ਜਿੰਨਾ ਵੀ ਜੀ ਨੇ ਵੀ ਯੋਗਦਾਨ ਪਾਇਆ ਪੰਜਾਬ ਤੋਂ ਬਾਹਰੋਂ ਵੀ राजस्थान ਤੋਂ ਹਰਿਆਣੇ ਤੋਂ ਦਿੱਲੀ ਤੋਂ ਉੱਤਰਾਖੰਡ ਤੋਂ ਯੂਪੀ ਤੋਂ ਬਹੁਤ ਸਾਰੇ ਪੰਜਾਬੀ ਜਾਂ ਜਿਹੜੇ ਦੇਸ਼ ਨੂੰ ਪਿਆਰ ਕਰਨ ਵਾਲੇ ਜਾਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਹੈ ਉਹਨਾਂ ਨੇ ਆ ਕੇ ਬਹੁਤ ਮਦਦ ਕੀਤੀ ਜੀ ਤੇ ਮੈਂ ਇਸ ਗੱਲ ਲਈ ਇਸ ਵਿਧਾਨ ਸਭਾ ਦੇ ਇਸ ਮੁਕੱਦਸ ਹਾਊਸ ਦੇ ਵਿੱਚ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ ਕਿ ਜਿਹੜੇ ਨਹੀਂ ਵੀ ਆਏ ਉਹਨਾਂ ਦਾ ਵੀ ਧੰਨਵਾਦ ਸ਼ਾਇਦ ਉਹਨਾਂ ਨੂੰ ਕੋਈ ਰਾਜਨੀਤਿਕ ਪਾਰਟੀਆਂ ਜਿਨ੍ਹਾਂ ਨੇ ਇਹਨੂੰ ਸ਼ਾਇਦ ਇੱਕ ਮੌਕਾ ਸਮਝਿਆ ਹੋਊਗਾ ਕਿ ਹੜ੍ਹਾਂ ਚੋਂ ਆਪਾਂ ਕੋਈ ਰਾਜਨੀਤਿਕ ਲਾਭ ਲੈ ਲਈਏ ਉਹਨਾਂ ਦਾ ਆਪਣਾ ਜਿਹੜਾ ਕੋਈ ਮਕਸਦ ਹੋਊਗਾ ਜੀ ਉਹ ਵੀ ਲੋਕ ਆਪੀ ਸਭ ਪਤਾ ਇਹ ਲੋਕਾਂ ਪਬਲਿਕ ਹੈ ਤਾਂ ਸਰ ਕੁਦਰਤੀ ਜਿਹੜੀ ਆਫਤ ਹੈ ਨਾ ਹੱਦ ਦੇਖਦੀ ਹੈ ਨਾ ਸਰਹੱਦ ਦੇਖਦੀ ਹੈ ਹੁਣ ਰਾਹਤ ਤੇ ਬਚਾਕਾਰਿਆਂ ਤੋਂ ਕੰਮਾਂ ਤੋਂ ਉੱਪਰ ਇਹ ਪਹਿਲਾ ਪੜਾਪਾਰ ਕਰ ਲਿਆ ਕਿ ਹੁਣ ਪੁਨਰਵਾਸ ਦਾ ਟਾਈਮ ਹੈ ਜੀ ਹੁਣ ਦੁਬਾਰਾ ਜ਼ਿੰਦਗੀ ਨੂੰ ਪਟੜੀ ਤੇ ਲੈ ਕੇ ਆਉਣਾ ਹੈ ਉਹਦੇ ਵਿੱਚ ਮੈਂ ਅੱਜ ਕੁਝ ਜਿਹੜਾ ਬਿਲ ਵੀ ਆਊਗਾ ਮੈਨੂੰ ਉਮੀਦ ਹੈ ਕਿ ਉਹ ਸਰਸੰਪਤੀ ਨਾਲ ਹੀ ਪਾਸ ਹੋਊਗਾ ਕੋਈ ਕਿਸੇ ਕਿਸਮ ਦਾ ਮੈਨੂੰ ਲੱਗਦਾ ਨਹੀਂ ਕਿ ਕੋਈ ਆਰਗੂਮੈਂਟ ਜਾਂ ਕੋਈ ਨਾ ਕਰਨ ਵਾਲਾ ਬੰਦਾ ਹੋਊਗਾ ਜਿਹੜਾ ਫਸਲਾਂ ਦਾ ਡੈਮੇਜ ਹੋਇਆ ਫਸਲਾਂ ਦਾ ਨੁਕਸਾਨ ਹੋਇਆ ਪਰ ਏਕੜ ਦਾ ਮੈਂ ਤੁਹਾਨੂੰ ਦੱਸ ਦਿੰਨਾ ਕਿ 26 ਤੋਂ 33% ਦਾ ਜੇ ਨੁਕਸਾਨ ਹੋਇਆ ਹੈ ਤਾਂ ਜਿਹੜਾ ਪਹਿਲਾਂ ਕੰਪਨਸੇਸ਼ਨ ਦਿੱਤਾ ਜਾਂਦਾ ਸੀ ਉਹ 2000 ਰੁਪਏ ਸੀ ਤੇ ਅਸੀਂ ਉਹਨੂੰ 10000 ਰੁਪਏ ਕਰ ਰਹੇ ਹਾਂ ਜੀ ਇਹ ਜਿਹੜਾ ਐਸਡੀਆਰਐਫ ਤੋ ਤਾਂ ਇਹਦੇ ਵਿੱਚ ਆਉਂਦਾ ਨਹੀਂ ਅਸੀਂ ਛੇੜਿਆ ਨਹੀਂ 10000 ਰੁਪਏ ਪੰਜਾਬ ਦੀ ਕੰਟਰੀਬਿਊਸ਼ਨ ਹੈ ਸਾਰੀ 100% 26 ਤੋਂ 33 ਜੀ 33 ਤੋਂ 75 ਦੇ ਵਿੱਚ 6800 ਰੁਪਇਆ ਐਸਡੀਆਰ ਐਫ ਦੇ ਨੌਨਜ਼ ਮੁਤਾਬਕ 6800 ਰੁਪਇਆ ਜਿਹੜਾ ਉਹ ਦਿੱਤਾ ਜਾਂਦਾ ਜੀ ਤੇ ਅਸੀਂ ਉਹਨੂੰ 10000 ਕਰ ਰਹੇ ਹਾਂ ਜੀ 3200 ਰੁਪਇਆ ਜਿਹੜਾ ਉਹ ਪੰਜਾਬ ਦੇ ਵਿੱਚ ਆਪਣੇ ਵੱਲੋਂ ਪਾ ਰਿਹਾ ਹੈ ਜਿਹੜਾ 6800 ਹੈ ਉਹਦੇ ਵਿੱਚ ਵੀ ਜਿਹੜਾ ਪੰਜਾਬ ਦਾ 25% ਹਿੱਸਾ ਹੈ ਉਹ ਉਹ ਲੱਗ ਗਿਆ 75 ਤੋਂ 100% ਜਿਹੜਾ ਕਿ ਸਭ ਤੋਂ ਵੱਧ ਨੁਕਸਾਨ ਇਸ ਸੈਕਟਰ ਚ ਹੋਇਆ ਉਹਦੇ ਚ ਜਿਹੜਾ ਐਸ ਡੀ ਆਰ ਐਫ ਦੀ ਕੰਟਰੀਬਿਊਸ਼ਨ 8500 ਹੀ ਹੈ ਪਰ ਅਸੀਂ ਉਹਨੂੰ 20000 ਰੁਪਏ ਪਰ ਇਕੜ ਕਰ ਰਹੇ ਹਾਂ 13200 ਰੁਪਿਆ ਪੰਜਾਬ ਵੱਲੋਂ ਕਰ ਰਹੇ ਹਾਂ ਔਰ ਉਹਦੇ ਵਿੱਚ 1700 ਰੁਪਏ 800 ਚ ਪੰਜਾਬ ਦਾ ਆਲਰੇਡੀ ਹੈਗਾ ਜਨਨ ਕਿ ਪੰਜਾਬ ਦਾ ਜੇ ਗਿਣੀਏ ਤਾਂ 14900 ਰੁਪਇਆ ਪੰਜਾਬ ਪਾਰਿਆ 20000 ਚੋਂ ਐਸਡੀਆਰਐਫ ਦਾ ਸਿਰਫ ਹੱਥ ਹੋਈ ਹੈ ਜੀ ਐਸਡੀਆਰਐਫ ਦੇ ਕਾਨੂੰਨਾ ਬਾਰੇ ਉਹਨਾਂ ਨੂੰ ਵਧਾਉਣ ਬਾਰੇ ਮੈਂ ਕੱਲ ਨੂੰ ਹੋਮ ਮਿਨਿਸਟਰ ਸਾਹਿਬ ਨੂੰ ਮਿਲ ਰਿਹਾ ਕੱਲ ਨੂੰ ਸ਼ਾਮ ਨੂੰ ਫਿਰ ਘਰਾਂ ਦੀ ਜਿਹੜੀ ਘਰ ਦੀ ਚਪੇ ਜਾਂ ਤਰੇੜਾਂ ਆ ਗਈਆਂ ਜਾਂ ਕੁਝ ਵੀ ਡੈਮੇਜ ਹੋਇਆ ਫੁੱਲੀ ਡੈਮੇਜ 120000 ਹੈ ਜਿਹੜੇ ਪਾਰਸ਼ਲੀ ਡੈਮੇਜ ਹੈ ਉਹ ਚ ਐਸਡੀਆਰਐਫ ਜਿਹੜੀ ਹੈ 6500 ਰੁਪਿਆ ਕੰਟਰੀਬਿਊਟ ਕਰਦੀ ਹੈ ਜੀ ਜੀਨੂ ਕਿ ਅਸੀਂ ਪੰਜਾਬ ਦੀ ਕੰਟਰੀਬਿਊਸ਼ਨ ਜਿਹੜੀ ਹੈ ਉਹ 33500 ਰੁਪਿਆ ਪਾ ਕੇ ਤੇ ਇਹਦੇ ਵਿੱਚ 1600 ਰੁਪਿਆ ਇਹ 6500 ਚ ਆਪਣਾ ਹੈ 35000 100 ਰੁਪਿਆ ਟੋਟਲ ਜਿਹੜਾ ਅਸੀਂ ਉਹ ਪਾਰਸ਼ਲੀ ਡੈਮੇਜ ਜਿਹੜੇ ਘਰ ਨੇ ਉਹਨਾਂ ਨੂੰ ਦੇ ਦੇਣੀ ਪੈਂਦੀ ਹੈ 150 ਆਪਣੇ ਵੱਲੋਂ ਪਾ ਕੇ ਪਲੱਸ ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਐਸਟੀਆਰਐਫ ਦਾ 40000 ਦੀ ਨਿਰਧਾਰਨ ਹੋ ਜਾਣਾ। ਬਾਕੀ ਜਿਹੜੀਆਂ ਕੈਟਾਗਰੀ ਨੇ ਉਹਨਾਂ ਦਾ ਟਾਈਮ ਬੌਂਡ ਵੀ ਅਸੀਂ ਕੀਤਾ ਹੋਇਆ ਸਰ 13 ਸਤੰਬਰ ਤੋਂ ਸਾਡਾ ਜਿਹੜਾ ਗਰਦਾਬਰੀ ਸਪੈਸ਼ਲ ਗਰਦਾਬਰੀ ਦਾ ਚੱਲਿਆ ਹੋਇਆ ਜੀ 45 ਡੇਸ ਲਾਈਵ ਸਟਾਕ ਲਾਸ ਦਾ 15 ਸਤੰਬਰ ਤੋਂ ਚੱਲਿਆ ਹੋਇਆ ਜੀ 40 ਡੇਸ ਡੈਮੇਜ ਹਾਊਸਸ ਦਾ 15 ਸਤੰਬਰ ਤੋਂ 40 ਡੇਸ ਜਾਨੀ ਕਿ ਦੀਵਾਲੀ ਤੋਂ ਦੀਵਾਲੀ ਵੀਕ ਤੋਂ ਵਰਦੀ ਹੈ ਲਗਭਗ 15 ਅਕਤੂਬਰ ਤੋਂ ਅਸੀਂ ਮਤਲਬ ਦੋ ਦੋ ਤਿੰਨ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੱਥੀ ਚੈੱਕ ਜਿਹੜੇ ਨੇ ਫਸਲਾਂ ਦੇ ਘਰਾਂ ਦੇ ਜਾਂ ਪਸ਼ੂਆਂ ਦੇ ਨੁਕਸਾਨ ਦੇ ਅਸੀਂ ਉਹ ਦੇਣ ਲੱਗ ਜਾਂਗੇ ਜੀ ਦਿਵਾਰੀ ਤੋਂ ਪਹਿਲਾਂ ਕੁਝ ਦੀਵੇ ਬਾਲਣ ਦਾ ਕੋਈ ਮਕਸਦ ਮਿਲ ਜੇ ਲੋਕਾਂ ਨੂੰ ਨਹੀਂ ਤਾਂ ਕਾਲੀ ਦਿਵਾਰੀ ਬੜੀ ਵਾਰੀ ਮਨਾ ਚੁੱਕੇ ਆ ਜੀ ਬੜੀਆਂ ਦਿਵਾਰੀਆਂ ਸਾਡੀਆਂ ਕਾਲੀਆਂ ਲੰਗੀਆਂ ਨੇ ਤੇ ਟਾਈਮ ਬਾਉਂਡ ਹੈ ਜੀ ਅਸੀਂ ਪਹਿਲਾਂ ਕਿਉਂਕਿ ਕਿਹਾ ਹੋਇਆ ਕਿ ਅਸੀਂ 40 ਦਿਨਾਂ ਦੇ ਵਿੱਚ ਵਿੱਚ ਸਾਰੀਆਂ ਗਰਦੌਰੀਆਂ ਸਪੈਸ਼ਲ ਗਰਦੌਰੀਆਂ ਕਿਉਂਕਿ ਕਈ ਵਾਰ ਪਾਣੀ ਹੁਣ ਕੱਟ ਰਿਹਾ ਤਾਂ ਹੁਣ ਅੰਦਰ ਤੱਕ ਜਾ ਕੇ ਨੁਕਸਾਨ ਜ਼ਿਆਦਾ ਨੁਕਸਾਨ ਦਾ ਜਿਹੜਾ ਅੰਦਾਜ਼ਾ ਲੱਗ ਰਿਹਾ ਤਾਂ ਇਹ ਨਹੀਂ ਹੈਗਾ ਕਿ ਅਸੀਂ ਬਾਅਦ ਦੇ ਵਿੱਚ ਫਿਰ ਦੁਬਾਰਾ ਗਰਦੌਰੀਆਂ ਕਰਕੇ ਉਹਨੂੰ ਦੁਬਾਰਾ ਕਰਦੇ ਰਹੀਏ ਤੇ ਇਸ ਕਰਕੇ ਨਾਣਾ ਡੀਸੇਲਟਿੰਗ ਵਾਸਤੇ ਜੀ ਅਸੀਂ 7200 ਰੁਪਏ ਪਰ ਏਕੜ ਕਿਸਾਨ ਨੂੰ ਦੇ ਰਹੇ ਆ ਉਹ ਚਾਹੇ ਡੀਜ਼ਲ ਵਾਸਤੇ ਵਰਤ ਲੈ ਚਾਹੇ ਉਹ ਆਪਣੇ ਟਰੈਕਟਰ ਕੋਈ ਇਧਰ ਉਧਰ ਲੈਣਾ ਜਾਂ ਕੋਈ ਜੀਸੀਬੀ ਲੈਣੀ ਵੈਸੇ ਜੀਸੀਬੀ ਅਸੀਂ ਵੀ ਦੇਵਾਂਗੇ ਟਰੈਕਟਰ ਸਾਡੇ ਵੀ ਹੋਣਗੇ ਪਰ 7200 ਰੁਪਏ ਪਰ ਏਕੜ ਉਹਨੂੰ ਰੇਤ ਜਿਹੜੀ ਆ ਗਈ ਉਹਨੂੰ ਚੱਕਣ ਵਾਸਤੇ ਅਸੀਂ ਉਹਦਾ ਖਰਚਾ ਦੇਵਾਂਗੇ ਜੀ 7200 ਇੱਕ ਹੋਰ ਜਿਹੜੀ ਦਿੱਕਤ ਆਈ ਹੈ ਸਰ ਕੁਝ ਜ਼ਮੀਨਾਂ ਰੁੜ ਗਈਆਂ ਸਰ ਦਰਿਆ ਨੇ ਆਪਣਾ ਰੁਖ ਬਦਲ ਲਿਆ ਜ਼ਮੀਨਾਂ ਰੁੜ ਗਈਆਂ ਉਹ ਜ਼ਮੀਨਾਂ ਨੂੰ ਹੁਣ ਕਿੱਥੇ ਪਾ ਲਾਂਗੇ ਜੀ ਉਹ ਤਾਂ ਦਰਿਆ ਲੈ ਗਿਆ ਉਹਦੇ ਵਾਸਤੇ ਜੀ 47500 ਰੁਪਏ ਪਰ ਹੈਕਟੇਰ ਹੈਕਟੇਰ ਜਿਹੜਾ 2.5 ਏਕੜ ਦਾ ਹੁੰਦਾ ਜੀ ਜਨਕਿ 18800 ਰੁਪਈਆ ਅਸੀਂ ਉਹ ਜ਼ਮੀਨਾਂ ਜਿਹੜੀਆਂ ਰੋੜਗੀਆਂ ਉਹਨਾਂ ਦੇ ਨੰਬਰ-ਨੰਬਰ ਚਲੋ ਹੋਣਗੇ ਥੋੜੇ ਬਾਅਦ ਅਸੀਂ ਉਹਨਾਂ ਦੇ ਮਾਲਕਾਂ ਨੂੰ ਉਹਦਾ ਮੁਆਵਜ਼ਾ ਦੇਵਾਂਗੇ ਤਾਂ ਕਿ ਦੇਖੋ ਦਰਿਆ ਤੋਂ ਜ਼ਮੀਨ ਤਾਂ ਵਾਪਸ ਲੈ ਨਹੀਂ ਸਕਦੇ ਦਰਿਆ ਤਾਂ ਆਪਣੇ ਰਸਤੇ ਆਪ ਬਣਾਉਂਦੇ ਨੇ ਤੋਂ 1800 18800 ਰੁਪਿਆ ਉਹਨਾਂ ਦਾ ਜਾਊਗਾ ਜੀ ਬਾਕੀ ਫਿਰੋਜ਼ਪੁਰ ਤੇ ਫਾਜ਼ਿਲਕਾ ਦਾ ਜਿਹੜਾ ਸੇਮ ਦਾ ਏਰੀਆ ਜਿੱਥੇ ਪਹਿਲੇ ਹੀ ਪਾਣੀ ਸੀਗਾ ਉਹ ਪਾਣੀ ਨੂੰ ਕੱਢਣ ਵਾਸਤੇ ਚਾਹੇ ਉਹ ਡੀਜ਼ਲ ਦੇ ਤੌਰ ਤੇ ਚਾਹੇ ਉਹ ਇੰਜਣ ਲਾ ਕੇ ਪਾਈਪਾਂ ਦੇ ਤੌਰ ਤੇ 4.5 ਕਰੋੜ ਰੁਪਿਆ ਅਸੀਂ ਮੁੱਖ ਮੰਤਰੀ ਲੀਫੰਡ ਚ ਆਲਰੇਡੀ ਜਾਰੀ ਕਰ ਚੁੱਕੇ ਹਾਂ ਜੀ ਤਾਂ ਕਿ ਉਹਨੂੰ ਉਹ ਜਿਹੜੇ ਨੇ ਆਪਣੇ ਫਸਲਾਂ ਨੂੰ ਕਣਕਾਂ ਵਾਸਤੇ ਤਿਆਰੀ ਕਰ ਸਕਣ ਜਾਂ ਜਿਹੜੀ ਵੀ ਫਸਲ ਉਸ ਇਲਾਕੇ ਦੀ ਵੇਦੀ ਹੈ